ਹਾਂਜੀ ਦੋਸਤੋ, ਆਪਣੇ ਹੱਥਾਂ ਦੇ ਤਿਆਰ ਕੀਤੇ ਹੋਏ ਲੱਛੇ ਪਰੌਂਠੇ ਛਕ ਲਓ ਜੀ। ਸੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਘਰ ਵਾਲੀ ਅਚਾਨਕ ਬਿਮਾਰ ਹੋਣ ਕਰਕੇ ਮੈਂ ਆਪਣੇ ਹੱਥੀਂ ਆਪ ਖਾਣਾ ਤਿਆਰ ਕਰਨ ਲੱਗੇ ਜੀ। ਸਭ ਤੋਂ ਪਹਿਲਾਂ ਮੈਂ ਆਟਾ ਗੁੰਨ੍ਹਿਆ ਅਤੇ ਆਟਾ ਗੁੰਨ੍ਹ ਕੇ ਇਹਦੀਆਂ ਰੋਟੀਆਂ ਵੇਲ ਰਿਹਾ ਜੀ। ਸੋ ਮੈਂ ਕਿਹਾ ਸਿੰਪਲ ਰੋਟੀ ਕਿਉਂ ਬਣਾਉਣੀ ਹੈ, ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਮੱਖਣ ਪਾ ਕੇ, ਲਸਣ ਅਦਰਕ ਦੀ ਪੇਸਟ ਪਾ ਕੇ, ਪਿਆਜ਼, ਹਰੀ ਮਿਰਚ, ਥੋੜ੍ਹੀ ਜਿਹੀ ਜਵੈਣ, ਕਸਤੂਰੀ ਮੇਥੀ ਅਤੇ ਧਨੀਆ ਪਾ ਕੇ ਇੱਕ ਬੈਟਰ ਤਿਆਰ ਕਰ ਲਿਆ ਜੀ। ਆਹ ਬੈਟਰ ਜਿਹੜਾ ਮੈਂ ਪਹਿਲਾਂ ਰਲਾ ਲਿਆ ਜੀ, ਮੈਂ ਵੀਡੀਓ ਨਹੀਂ ਬਣਾ ਸਕਿਆ। ਸੋ ਰੋਟੀ ਵੇਲੀ ਅਤੇ ਰੋਟੀ ਵੇਲ ਕੇ ਇਹਦੇ ਉੱਪਰ ਥੋੜ੍ਹਾ ਜਿਹਾ ਦੇਸੀ ਘਿਓ ਲਾਇਆ ਅਤੇ ਆਹ ਬੈਟਰ ਜਿਹੜਾ ਮੈਂ ਬਣਾਇਆ ਸੀ, ਇਹਦੇ ਵਿੱਚ ਪਾਇਆ ਜੀ ਲਸਣ ਅਦਰਕ ਦੀ ਪੇਸਟ, ਹਰਾ ਧਨੀਆ, ਕਸਤੂਰੀ ਮੇਥੀ, ਲੂਣ, ਮਿਰਚ ਮਸਾਲਾ, ਥੋੜ੍ਹੀ ਜਿਹੀ ਅਜਵਾਇਣ ਅਤੇ ਮੱਖਣ ਪਾ ਕੇ ਇਹ ਬੈਟਰ ਬਣਾਇਆ ਜੀ। ਇਹਨੂੰ ਲੇਪ ਕਰਕੇ ਆਪਾਂ ਲੱਛਾ ਪਰੌਂਠਾ ਬਣਾਉਣੇ ਲੱਗੇ ਆ ਜੀ। ਆਹ ਦੇਖੋ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ। ਆਹ ਲੱਛਾ ਪਰੌਂਠਾ ਮੈਂ ਫੋਲਡ ਕਰ ਰਿਹਾ ਅਤੇ ਫੋਲਡ ਕਰਕੇ ਇਹ ਲੱਛਾ ਪਰੌਂਠਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਦੱਸਿਓ ਜੀ। ਮੈਂ YouTube 'ਤੇ ਦੇਖਿਆ ਸੀ, ਉਹਦੇ ਵੱਲ ਦੇਖ ਕੇ ਨਕਲ ਮਾਰ ਰਿਹਾ ਬਾਈ, ਦੇਖਿਓ ਕਿਹੋ ਜਿਹਾ ਬਣਦਾ। ਗੁੜੀਆ ਆਪਣੀ ਹੋਸਟਲ ਗਈ ਹੈ ਜੀ ਪੜ੍ਹਨ ਵਾਸਤੇ, ਦੋਨੇ ਮੀਆਂ ਬੀਬੀ ਘਰੇ ਆ ਜੀ। ਜਦੋਂ ਕੋਈ ਨਾ ਕੋਈ ਆਪਣਾ ਭਾਈ ਘਰ ਪਰਿਵਾਰ ਦਾ ਮੈਂਬਰ ਕੋਈ ਬਿਮਾਰ ਹੋ ਜਾਵੇ, ਢਿੱਲਾ ਮੱਠਾ ਹੋ ਜਾਵੇ, ਤਾਂ ਜ਼ਰੂਰ ਉਹਦੀ ਮਦਦ ਕਰਾਇਆ ਕਰੋ, ਕਿਉਂਕਿ ਆਪਾਂ ਸਾਰੀ ਉਮਰ ਲੰਘਾਉਣੀ ਆ ਘਰ ਦੇ ਜੀਆਂ ਦੇ ਨਾਲ। ਰਿਸ਼ਤੇ ਨਾਤੇ ਵਾਰ-ਵਾਰ ਨਹੀਂ ਮਿਲਦੇ ਹੈਗੇ। ਸੋ ਇਹ ਮੈਂ ਜੀ ਲੋਈ ਜਿਹੀ ਗੋਲ ਕਰ ਲਈ ਹੈ, ਇਕੱਠਾ ਜਿਹਾ ਕਰਕੇ ਇਹਨੂੰ ਉੱਪਰ ਧੂੜਾ ਲਾ ਲਿਆ। ਧੂੜਾ ਲਾ ਕੇ ਹੁਣ ਇਹਨੂੰ ਮੈਂ ਵੇਲ ਰਿਹਾ ਜੀ। ਵੈਸੇ ਇੰਨਾ ਸੌਖਾ ਕੰਮ ਨਹੀਂ ਹੈਗਾ, ਲੋਟ ਜਿਹਾ ਔਖਾ ਹੀ ਆਉਂਦਾ। ਮੈਂ ਕਿਹਾ ਚਲੋ ਦੇਖੀ ਜਾਊ ਕੀ ਬਣਦਾ, ਬਣਾ ਕੇ ਤਾਂ ਦੇਖੀਏ। ਕੱਚੇ ਆਟੇ ਨਾਲੋਂ ਤਾਂ ਵਧੀਆ ਹੀ ਆ, ਪਕਾ ਕੇ ਆਪਣੇ ਆਪ ਕੋਈ ਨਾ ਕੋਈ ਛਕਾਂਗੇ, ਬਾਜ਼ਾਰ ਦੇ ਖਾਣੇ ਨਾਲੋਂ ਵਧੀਆ। ਤੇ ਦੇਖੀ ਜਾਇਓ ਬਾਈ। ਲਓ ਜੀ, ਇਹਨੂੰ ਆਪਾਂ ਪਾ ਦਿੱਤਾ ਤਵੇ 'ਤੇ, ਲਾਇਆ ਦੇਸੀ ਘਿਓ ਉੱਪਰ ਥੱਲੇ। ਲਓ ਜੀ, ਜਾਨੂੰ ਆਪਣਾ ਇਹ ਪਰੌਂਠਾ ਸਿਕ ਰਿਹਾ ਤੇ ਦੂਜੇ ਪਾਸੇ ਆਪਾਂ ਅਗਲੇ ਪੇੜੇ ਦੀ ਤਿਆਰੀ ਕਰ ਰਹੇ ਹਾਂ ਜੀ।
ਬਾਈ ਜੋ ਮਰਜ਼ੀ ਆ, ਇੱਕ ਗੱਲ ਮੰਨਣੀ ਪਊਗੀ, ਆਪਾਂ ਨੂੰ ਰੋਟੀ ਸਿੰਪਲ ਗੋਲ ਤਾਂ ਬਣਾਉਣੀ ਆ ਗਈ। ਆ ਲਓ ਜੀ, ਗੋਲ ਰੋਟੀ ਵੇਲ ਕੇ ਆਪਾਂ ਫੇਰ ਆਪਾਂ ਬੈਟਰ ਲਾ ਤਾ ਜੀ, ਜਿਹੜਾ ਆਪਾਂ ਮੱਖਣ ਦੇ ਵਿੱਚ ਸਮਾਨ ਰਲਾ ਕੇ ਰੱਖਿਆ। ਇਹਨੂੰ ਚੰਗੀ ਤਰ੍ਹਾਂ ਲੱਥ ਪੱਥ ਕਰਕੇ ਇਹਨੂੰ ਫੇਰ ਆਪਾਂ ਫੋਲਡ ਕਰਾਂਗੇ ਜੀ ਲੱਛਾ ਪਰੌਂਠਾ ਬਣਾਉਣ ਵਾਸਤੇ। ਪਹਿਲਾਂ ਤਾਂ ਇੱਦਾਂ ਦਾ ਹੀ ਬਣਿਆ, ਹੁਣ ਦੂਜਾ ਪਰੌਂਠਾ ਦੇਖਦੇ ਆ ਬਾਈ। ਪਹਿਲਾ ਜਿਹੜਾ ਪਰੌਂਠਾ ਆਪਾਂ ਤਵੇ ਉੱਪਰ ਪਾਇਆ, ਉਹ ਵੀ ਤੁਹਾਨੂੰ ਲਾਹ ਕੇ ਦੱਸਾਂਗੇ। ਪਹਿਲਾਂ ਦੂਜਾ ਪਰੌਂਠਾ ਆਪਾਂ ਦੇਖੀਏ। ਇਹਨੂੰ ਚੰਗੀ ਤਰ੍ਹਾਂ ਬੈਟਰ ਲਾ ਕੇ ਫੋਲਡ ਕਰ ਰਹੇ ਆ ਜੀ। ਕੋਸ਼ਿਸ਼ ਕਰਾਂਗੇ ਵੀ ਇਹ ਟੁੱਟੇ ਨਾ। ਲਓ ਬਈ, ਇਹ ਕਰ ਦਿੱਤਾ ਬਾਈ ਜੀ ਗੋਲ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਚੰਗਾ ਲੱਗਿਆ ਤਾਂ। ਕਹਿੰਦੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਡਰੀਂ ਨਾ ਤੂੰ, ਦੁਨੀਆ ਸਵਾਦ ਲੈਂਦੀ ਐ। ਜਿਹੜੇ ਰਸਤੇ ਤੇ ਪੁੱਤ ਤੂੰ ਤੁਰਿਆ, ਉੱਥੇ ਬਦਨਾਮੀ ਹਾਈ ਰੇਟ ਮਿਲੂਗੀ। ਲਓ ਵੀ, ਸਿੱਧੂ ਮੂਸੇਵਾਲੇ ਦਾ ਗੀਤ ਤੁਸੀਂ ਸੁਣੀ ਜਾਇਓ। ਤੇ ਆਹ ਆਪਾਂ ਲੱਗੇ ਬਾਈ ਜੀ ਪਹਿਲਾ ਪਰੌਂਠਾ ਤਵੇ ਤੋਂ ਲਾਹੁਣ ਵਾਸਤੇ। ਤੇ ਦੇਖੋ ਕੀ ਬਣਦਾ ਇਹਦੇ ਨਾਲ। ਲਓ ਜੀ, ਇਹ ਤਾਂ ਬਾਈ ਲੀਰਾਂ ਹੀ ਲੱਥ ਗਈਆਂ ਸਾਈਡਾਂ ਤੋਂ। ਲਓ ਜੀ ਦੋਸਤੋ, ਪਹਿਲਾ ਜਿਹੜਾ ਪਰੌਂਠਾ ਉਹਦੀ ਥੋੜ੍ਹੀ ਜਿਹੀ ਸ਼ੇਪ ਖਰਾਬ ਹੋ ਗਈ ਸਾਈਡਾਂ ਤੋਂ, ਸ਼ਾਇਦ ਖਾਣ ਵਿੱਚ ਤਾਂ ਵਧੀਆ ਹੀ ਹੋਊਗਾ। ਲਓ ਜੀ, ਦੂਜਾ ਪਰੌਂਠਾ ਦੇਖਦੇ ਹਾਂ ਆਪਾਂ ਕਿੱਦਾਂ ਦਾ ਬਣਦਾ ਜੀ, ਇਹਦੀ ਸ਼ੇਪ ਕਿਹੋ ਜਿਹੀ ਬਣਦੀ ਆ। ਪਹਿਲਾ ਤਾਂ ਵਿਚਾਰਾ ਸਾਈਡਾਂ ਤੋਂ ਥੋੜ੍ਹਾ ਜਿਹਾ ਖਿੱਲਰ ਗਿਆ। ਲਓ ਜੀ, ਇਹ ਰੱਖਿਆ ਹੋਇਆ ਆਪਾਂ ਤਵੇ ਤੇ ਪਰਾਠਾ, ਜਾਨੂੰ ਆਪਾਂ ਤੀਜੇ ਪਰੌਂਠੇ ਦੀ ਤਿਆਰੀ ਕਰੀਏ ਜੀ।
ਰੋਟੀ ਆਪਣੀ ਗੋਲ ਪੱਕਦੀ ਆ ਸਿੰਪਲ।
ਵੈਸੇ ਬਾਈ ਸਿੰਪਲ ਰੋਟੀਆਂ ਵੇਲਣ ਵਿੱਚ ਤਾਂ ਆਪਾਂ ਕਾਮਯਾਬ ਹੋ ਗਏ, ਰੋਟੀ ਆਪਣੀ ਗੋਲ ਵੇਲ ਹੁੰਦੀ ਹੈ। ਆਹ ਦੂਜਾ ਆਪਣਾ ਲੱਛਾ ਪਰੌਂਠਾ ਲੈ ਜੀ, ਖੁਰਚਣੇ ਨਾਲ ਆਪਾਂ ਇਹਨੂੰ ਅਲਟੀ ਪਲਟੀ ਕਰ ਰਹੇ ਹਾਂ। ਵੈਸੇ ਇਹ ਨਹੀਂ ਟੁੱਟਿਆ। ਲਓ ਜੀ, ਹੁਣ ਇਹਦਾ ਤੀਆ ਪਰੌਂਠਾ, ਤੇ ਹੁਣ ਮੈਂ ਦੂਜੇ ਪਰੌਂਠੇ 'ਚ ਮੈਂ ਕਿਹਾ ਲਾਹ ਲਾਹ ਕੇ ਦੇਖ ਲਏ ਦੋ ਲੱਛੇ, ਹੁਣ ਚੌਰਸ ਜਿਹਾ ਪਰੌਂਠਾ ਬਣਾਈਏ। ਸਾਡੀਆਂ ਮਾਤਾਵਾਂ ਭੈਣਾਂ ਅੱਗੇ ਬਣਾਉਂਦੀਆਂ ਹੁੰਦੀਆਂ ਸੀਗੀਆਂ ਜੀ ਇੱਦਾਂ ਚੌਰਸ ਪਰੌਂਠਾ। ਲਓ ਜੀ, ਆਪਾਂ ਵੀ ਇਹਦੇ ਉੱਪਰ ਪਾ ਕੇ ਚਟਣੀ ਜਿਹੀ ਆਪਣਾ ਜਿਹੜੀ ਬਣਾਈ ਸੀ, ਚੌਰਸ ਪਰੌਂਠਾ ਬਣਾ ਕੇ ਵੇਲਣ ਲੱਗੇ ਆ ਜੀ। ਦੂਜਾ ਲੱਛਾ ਪਰੌਂਠਾ ਆਪਾਂ ਉਹ ਵੀ ਲਾਹਵਾਂਗੇ। ਇਹ ਆਪਣਾ ਤੀਸਰਾ ਪਰੌਂਠਾ ਜਿਹੜਾ ਅੱਜ ਆਪਾਂ ਸਾਰੇ ਡਿਜ਼ਾਈਨ ਬਣਾ ਬਣਾ ਕੇ ਦੇਖਣੇ ਆ। ਤੁਹਾਨੂੰ ਕਿਹੜਾ ਡਿਜ਼ਾਈਨ ਪਸੰਦ ਹੈ ਜੀ? ਤੁਹਾਨੂੰ ਪਰੌਂਠਾ ਇਹ ਵੀ ਦੱਸਿਓ, ਆਲੂ ਵਾਲਾ ਪਸੰਦ ਹੈ, ਗੋਭੀ ਵਾਲਾ, ਲੱਛਾ ਪਰੌਂਠਾ। ਲਓ ਜੀ, ਆਪਣਾ ਦੂਜਾ ਪਰੌਂਠਾ, ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਬਣ ਗਿਆ। ਲਓ ਜੀ, ਕਹਿੰਦੇ ਜੇਕਰ ਆਪਾਂ ਕੋਸ਼ਿਸ਼ ਕਰੀਏ ਤਾਂ ਬੰਦਾ ਉਹਦੇ ਵਿੱਚ ਕਾਮਯਾਬ ਹੋ ਹੀ ਜਾਂਦਾ। ਦੂਜਾ ਪਰੌਂਠਾ ਵਧੀਆ ਆਪਣਾ ਉਤਰਿਆ ਜੀ, ਲੱਛਾ ਪਰੌਂਠਾ। ਆਹ ਤੀਆ ਪਰੌਂਠਾ ਆਪਾਂ ਚੌਰਸ ਬਣਾਇਆ ਜੀ, ਚਾਰ ਖੂੰਜਾ ਜਿਹਨੂੰ ਆਪਾਂ ਕਹਿੰਦੇ ਆ। ਲਓ ਜੀ, ਖੂੰਜੇ ਖਾਂਜੇ ਚੰਗੀ ਤਰ੍ਹਾਂ ਟਿਕਾ ਤੇ ਆ। ਉਹੀ ਬੈਟਰ ਆ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ। ਜੇ ਘਰੇ ਬਣਾਉਣਾ ਹੋਵੇ, ਮੱਖਣ ਪਾ ਕੇ ਵਿੱਚ ਲਸਣ, ਅਦਰਕ, ਪਿਆਜ਼, ਲੂਣ, ਮਿਰਚ, ਮਸਾਲੇ, ਹਰਾ ਧਨੀਆ, ਥੋੜ੍ਹੀ ਜਿਹੀ ਅਜਵਾਇਣ ਅਤੇ ਕਸੂਰੀ ਮੇਥੀ ਪਾ ਕੇ ਐਨ ਚੰਗੀ ਤਰ੍ਹਾਂ ਇਹਨੂੰ ਬਰੀਕ ਕਰਕੇ ਰਲਾ ਲੈਣਾ ਜੀ। ਤੇ ਇਹ ਜੋ ਲਾਓਗੇ ਤੁਸੀਂ, ਬੜਾ ਵਧੀਆ ਐਨ ਕਰਾਰਾ ਜਿਹਾ ਸਵਾਦ ਆਉਂਦਾ ਜੀ ਇਹਦਾ। ਤੇ ਆਪਾਂ ਪਰੌਂਠਾ ਵੇਲ ਰਹੇ ਹਾਂ ਜੀ। ਟਰਾਈ ਕਰਨ ਦੇ ਵਿੱਚ ਬਾਈ ਕੋਈ ਹਰਜ ਨਹੀਂ। ਆਪਾਂ ਦੋ ਡਿਜ਼ਾਈਨ ਬਣਾਤੇ, ਦੋ ਲੱਛੇ ਪਰੌਂਠੇ, ਇੱਕ ਚੌਰਸ ਪਰੌਂਠਾ ਤੇ ਇੱਕ ਬਣਾਵਾਂਗੇ ਹੁਣ ਆਪਾਂ ਤਿੰਨ ਖੂੰਜੀ, ਜਿਹਨੂੰ ਆਪਾਂ ਤਿਕੋਣਾ ਪਰੌਂਠਾ ਕਹਿੰਦੇ ਆ ਬਾਈ ਜੀ। ਉਹ ਤਿਕੋਣਾ ਪਰੌਂਠਾ ਬਣਾਉਣ ਲੱਗਿਆ ਹੁਣ ਮੈਂ, ਦੇਖੀ ਜਾਇਓ ਤੁਸੀਂ। ਆਹ ਲਾਤਾ ਆਪਾਂ ਬੈਟਰ ਤੇ ਇਹਨੂੰ ਹੁਣ ਆਪਾਂ ਤਿਕੋਣਾ ਬਣਾਵਾਂਗੇ ਜੀ। ਪਹਿਲਾ ਭਾਗ ਮੋੜ ਲਿਆ, ਦੂਜੀ ਵਾਰੀ ਫੇਰ ਤਹਿ ਮੋੜ ਦੇਣੀ ਇਹਦੀ। ਸੁੱਟਿਆ ਥੋੜ੍ਹਾ ਜਿਹਾ ਧੂੜਾ। ਲਓ ਜੀ, ਇਹਨੂੰ ਆਪਾਂ ਹੁਣ ਵੇਲ ਰਹੇ ਹਾਂ। ਮੈਨੂੰ ਲੱਗਦਾ ਇਹ ਦੂਜੇ ਪਰੌਂਠਿਆਂ ਨਾਲੋਂ ਵੀ ਥੋੜ੍ਹਾ ਜਿਹਾ ਵਧੀਆ ਬਣ ਗਿਆ। ਸ਼ੇਪ ਵਧੀਆ ਆ ਰਹੀ ਹੈ ਜੀ ਇਹਦੀ, ਜਿੱਦਾਂ ਜਿੱਦਾਂ ਮੈਂ ਵੇਲ ਰਿਹਾ। ਲਓ ਜੀ, ਆਪਣਾ ਜਿਹੜਾ ਚੌਰਸ ਪਰੌਂਠਾ ਉਹ ਵੀ ਤਕਰੀਬਨ ਲਾਹ ਦਿੱਤਾ ਆਪਾਂ, ਪੱਕ ਗਿਆ। ਤੇ ਆਹ ਤਿਕੋਣਾ ਪਰੌਂਠਾ ਆਪਾਂ ਪਾਉਣ ਲੱਗੇ ਆ ਜੀ ਤਵੇ ਤੇ। ਆਹ ਪਹਿਲਾਂ ਲਾਇਆ ਆਪਾਂ ਦੇਸੀ ਘਿਓ। ਲਓ ਜੀ, ਪਾਤਾ ਆਪਾਂ ਪਰੌਂਠਾ, ਚੌਥਾ ਪਰੌਂਠਾ। ਸ਼ੇਪ ਇਹਦੀ ਆਪਾਂ ਰੱਖੀ ਆ ਜੀ ਤਿਕੋਣੀ। ਲਓ ਵੀ ਦੋਸਤੋ, ਇਹ ਪਰੌਂਠਾ ਆਪਣਾ ਚੌਥਾ ਪੱਕ ਰਿਹਾ ਜੀ। ਲੈ ਬਈ, ਲੱਗ ਗਿਆ ਭਾਫਾ ਛੱਡਣ। ਦੂਜੇ ਪਾਸੇ ਵੀ ਆਪਾਂ ਇਹਨੂੰ ਉਹ ਥੱਲ ਕੇ ਘਿਓ ਲਾ ਦਿੱਤਾ ਜੀ ਤੇ ਇਹਨੂੰ ਆਪਾਂ ਹੁਣ ਲਾਹਣ ਲੱਗੇ ਆ ਜੀ। ਦੋਸਤੋ, ਆਪਾਂ ਨੂੰ ਆਟਾ ਗੁੰਨ੍ਹਣ ਦਾ ਬਹੁਤਾ ਹਿਸਾਬ ਕਿਤਾਬ ਨਹੀਂ ਪਤਾ ਸੀਗਾ। ਆਪਣਾ ਦੋ ਬੰਦਿਆਂ ਜੋਗੇ ਅਜੇ ਆਟਾ ਬਚ ਗਿਆ। ਜਿਸ ਵੀਰ ਨੇ ਛਕਣਾ ਹੋਵੇ ਪ੍ਰਸ਼ਾਦਾ ਤਾਂ ਆ ਕੇ ਛਕ ਸਕਦਾ ਜੀ। ਸੋ ਲਓ ਜੀ, ਥੋੜ੍ਹੀ ਜਿਹੀ ਆਲੂ ਬੈਂਗਣਾਂ ਦੀ ਸਬਜ਼ੀ ਪਈ ਸੀ, ਇਹ ਆਪਾਂ ਕਰ ਲਈ ਹੈ ਗਰਮ ਤੇ ਆਪਾਂ ਕੱਢ ਲਈ ਜੀ ਇੱਕ ਕੌਲੀ ਦੇ ਵਿੱਚ।
ਤੇ ਨਾਲ ਰੱਖ ਲਿਆ ਆਪਾਂ ਜੀ ਵਿੱਚ ਦਹੀਂ, ਥੋੜ੍ਹੀ ਜਿਹੀ ਚਟਣੀ, ਥੋੜ੍ਹਾ ਅਚਾਰ। ਲਓ ਜੀ, ਪਰੌਂਠੇ ਕਰਕੇ ਤਿਆਰ। ਚੱਲੇ ਆਪਾਂ ਅੰਦਰ ਮਿਸਿਜ ਕੋਲ, ਕਿਉਂਕਿ ਬੇਟੀ ਆਪਣੀ ਸਕੂਲ ਪੜ੍ਹਨ ਵਾਸਤੇ ਗਈ ਆ।
ਉੱਠ।
ਦੋਨੇ ਮੀਆਂ ਬੀਬੀ ਰਹਿੰਦੇ ਆ। ਤੇ ਥੋੜ੍ਹੀ ਜਿਹੀ ਬਾਈ ਜੀ ਲੱਸੀ ਬਣਾ ਲਈਏ, ਮੈਂ ਕਿਹਾ ਦਹੀਂ ਪਾ ਕੇ, ਪਾਣੀ ਪਾ ਕੇ ਥੋੜ੍ਹੀ ਲੱਸੀ ਬਣਾ ਲਈਏ। ਲਓ ਜੀ, ਪ੍ਰਸ਼ਾਦੇ ਸਾਡੇ ਬਣ ਕੇ ਬਿਲਕੁਲ ਤਿਆਰ ਹੋ ਗਏ ਵੀਰੋ ਜੀ। ਜਿਨ੍ਹਾਂ ਨੂੰ ਵਧੀਆ ਲੱਗਿਆ, ਜ਼ਰੂਰ ਵੀਡੀਓ ਸ਼ੇਅਰ ਕਰਿਓ।
ਉੱਠ।
ਸ਼ੁਕਰੀਆ, ਮਿਹਰਬਾਨੀ।